ਸਤਿ ਸ੍ਰੀ ਅਕਾਲ ਦੋਸਤੋ, ਸੰਦਾਂ ਦੀ, ਪੁਰਾਣੇ ਸੰਦਾਂ ਦੀ ਲਗਭਗ 1000 ਟਰੈਕਟਰ, ਬੱਸਾਂ, ਟਰੱਕ, JCB ਮਸ਼ੀਨਾਂ, ਕੰਬਾਈਨਾਂ, ਕਾਰਾਂ, ਸਕੂਟਰ, ਮੋਟਰਸਾਈਕਲ, ਸਕੂਟਰੀਆਂ, ਕੰਬਾਈਨਾਂ ਖੜੀਆਂ ਨੇ, ਦੇਖ ਸਕਦੇ ਹੋ ਸਾਹਮਣੇ ਤੁਹਾਡੇ ਟਰੈਕਟਰ ਪੁਰਾਣੇ ਨਵੇਂ। ਬੋਲੀ ਹੋ ਰਹੀ ਹੈਗੀ ਬੈਂਕਾਂ ਵੱਲੋਂ, ਜੋ ਲੋਨ ਨਹੀਂ ਭਰਦੇ, ਬਿਲਕੁਲ ਓਰੀਜਨਲ, ਬਿਲਕੁਲ ਸਹੀ ਕਾਗਜ਼ ਮਿਲਣਗੇ ਇੱਥੇ ਤੁਹਾਨੂੰ। ਆਹ ਦੇਖੋ, ਆਹ ਛੋਟੇ ਹਾਥੀ, ਵੱਡੇ ਹਾਥੀ, ਹਰ ਇੱਕ ਚੀਜ਼ ਤੁਹਾਨੂੰ ਇੱਥੇ ਮਿਲੂ ਲੁਧਿਆਣੇ, ਲੁਧਿਆਣੇ ਫਿਰੋਜ਼ਪੁਰ ਰੋਡ ਤੇ, ਫਿਰੋਜ਼ਪੁਰ ਲੁਧਿਆਣੇ ਦੇ ਵਿੱਚ ਹੀ ਹੈ। ਦੇਖ ਸਕਦੇ ਹੋ ਸਾਹਮਣੇ ਵੱਡੀਆਂ ਬਿਲਡਿੰਗਾਂ ਦਿਖ ਰਹੀਆਂ ਨੇ। ਫਿਰੋਜ਼ਪੁਰ ਮੁੱਲਾਂਪੁਰ ਦੇ ਲਵੇ ਗਹੌਰ ਪਿੰਡ ਹੈ, ਗਹੌਰ ਪਿੰਡ ਫਿਰੋਜ਼ਪੁਰ ਰੋਡ ਤੇ ਲੁਧਿਆਣੇ ਬੋਲੀ ਹੋ ਰਹੀ ਹੈ। ਇਹ ਰੋਡ ਦੇ ਉੱਪਰ ਹੀ ਹੈ ਬਿਲਕੁਲ। ਆਹ ਦੇਖ ਸਕਦੇ ਹੋ ਹਰਾ ਸਵਰਾਜ, ਲਾਲ ਸਵਰਾਜ, ਆਹ ਦੇਖੋ ਵੱਡੀਆਂ ਸਕਾਰਪੀਓ ਕਾਰਾਂ, ਹਰ ਤਰ੍ਹਾਂ ਦੀਆਂ ਤੁਹਾਨੂੰ ਵੱਡੀਆਂ ਛੋਟੀਆਂ, ਜਿਹੜਾ ਅਰਜਨ ਟਰੈਕਟਰ ਬੜੇ ਬੜੇ, ਜਿਵੇਂ ਭੱਠੇ ਵਾਲਿਆਂ ਨੂੰ ਜ਼ਿਆਦਾ ਟਰੈਕਟਰਾਂ ਦੀ ਛੋਟਿਆਂ ਦੀ ਲੋੜ ਹੁੰਦੀ, ਉਹ ਵੀ ਖੜੇ ਨੇ। ਆਈਸ਼ਰ ਹੋਰ ਵੱਡੇ ਆਹ ਟਰੱਕ ਵੀ ਖੜੇ ਨੇ। ਆਹ ਦੇਖੋ ਵਧੀਆ ਹਾਲਤ 'ਚ ਵੀ ਖੜੇ ਨੇ। ਕੰਬਾਈਨਾਂ ਦੇਖੋ ਖੜੀਆਂ ਨੇ। ਕਹਿਣ ਦਾ ਮਤਲਬ 20,120 ਰੁਪਏ ਭਰ ਕੇ ਆਧਾਰ ਕਾਰਡ ਨਾਲ ਲਿਜਾ ਕੇ, ਇੱਕ ਬੰਦਾ ਨਾਲ ਲਿਜਾ ਕੇ ਜਿਹਨੇ ਬੋਲੀ ਲਾਉਣੀ ਆ ਲਾ ਸਕਦਾ ਹੈ। ਮੋਟਰਸਾਈਕਲ ਵੀ ਖੜੇ ਨੇ, ਬਹੁਤ ਸਹੀ ਰੇਟ 'ਚ ਮਾਲ ਮਿਲੂਗਾ ਕੱਲ ਨੂੰ ਐਤਵਾਰ ਨੂੰ। ਐਤਵਾਰ 28 ਜੁਲਾਈ 2024, ਐਤਵਾਰ 28 ਜੁਲਾਈ 2024 ਲੁਧਿਆਣੇ ਪਹੁੰਚ ਜਾਓ। ਲੁਧਿਆਣੇ ਵੀਡੀਓ ਵੀ ਸ਼ੇਅਰ ਕਰ ਦਿਓ। ਦੇਖੋ ਆਹ ਵੀ ਖੜੇ ਨੇ, ਕਿਸੇ ਵੀਰ ਨੇ ਕੰਮ ਚਲਾਉਣਾ ਹੋਵੇ ਜਿਵੇਂ ਆਟੋ ਦਾ, ਯਾਨੀ ਕਿ ਹਰੇਕ ਚੀਜ਼ ਵਾਸਤੇ ਹਰੇਕ ਸਾਧਨ ਹੈ, ਹਰ ਤਰ੍ਹਾਂ ਦੇ ਸਾਧਨਾਂ ਦੀ ਬੋਲੀ ਹੋ ਰਹੀ ਹੈ ਇੱਥੇ। ਕਾਰਾਂ ਦਾ ਹਿਸਾਬ ਹੀ ਨਹੀਂ ਵੀ ਇੱਥੇ ਸੈਂਕੜੇ ਕਾਰਾਂ, ਛੋਟੀ ਵੱਡੀ ਹਰ ਤਰ੍ਹਾਂ ਦਾ ਸਾਧਨ ਦੀ ਕੱਲ ਨੂੰ ਬੈਂਕਾਂ ਵੱਲੋਂ ਬੋਲੀ ਕਰਾਈ ਜਾ ਰਹੀ ਹੈ, ਜੋ ਫੜੇ ਹੁੰਦੇ ਨੇ ਬੈਂਕਾਂ ਵੱਲੋਂ। ਵਧੀਆ ਹਾਲਤ 'ਚ ਗੱਡੀਆਂ ਖੜੀਆਂ ਨੇ, ਜਿਹੇ ਜੀ ਚੀਜ਼ ਉਹੋ ਜਿਹਾ ਰੇਟ, ਬਿਲਕੁਲ ਸਸਤੇ ਰੇਟਾਂ ਤੇ ਮਿਲ ਜੂ ਕੱਲ ਨੂੰ ਸਮਾਨ। 28 ਜੁਲਾਈ 2024। ਆਹ ਦੇਖੋ, ਦੇਖੋ ਸਾਹਮਣੇ ਬਹੁਤ ਵੱਡਾ ਉਰੇ, ਯਾਨੀ ਕਿ ਵੀ ਇੱਕ ਕਹਿ ਦਈਏ ਭਰਿਆ ਪੂਰਾ ਇੱਕ ਗਰਾਊਂਡ ਭਰਿਆ ਖੜਾ ਹੈਗਾ ਵੱਡੀ ਲੈਵਲ ਤੇ। 28 ਜੁਲਾਈ 2024 ਦਿਨ ਐਤਵਾਰ। ਦੱਬ ਕੇ ਪਹੁੰਚਾ ਦਿਓ, ਜੇ ਕੋਈ ਲੈਣਾ ਹੋਇਆ ਤਾਂ ਉਹਨੂੰ ਇੱਥੇ ਕੱਲ ਨੂੰ ਪਹੁੰਚ ਜੇ ਸਹੀ ਟਾਈਮ ਦੇ ਉੱਤੇ, ਸਵੇਰੇ 10 ਵਜੇ ਪਹੁੰਚ ਜੇ ਉੱਥੇ, 10 ਤੇ 11 ਦੇ ਵਿੱਚ। 20,120 ਜਮ੍ਹਾਂ ਕਰਾਉਣੇ ਪੈਣਗੇ, ਜੇ ਨਹੀਂ ਬੋਲੀ ਟੁੱਟਦੀ ਤਾਂ ਪੈਸੇ ਵਾਪਸ ਹੋ ਜਾਣਗੇ। ਇਹ ਨਹੀਂ ਵੀ ਪੈਸੇ ਨਹੀਂ ਵਾਪਸ, ਪੈਸੇ ਵਾਪਸ ਹੋ ਜਾਣਗੇ ਜੇਕਰ ਬੋਲੀ ਨਹੀਂ ਟੁੱਟਦੀ। ਜੇਕਰ ਬੋਲੀ ਟੁੱਟ ਗਈ ਨਾ, ਨਹੀਂ ਲੈਂਦਾ ਤਾਂ 20,120 ਰੁਪਏ ਗਏ, ਫਿਰ ਵਾਪਸ ਨਹੀਂ ਮੁੜਦੇ।
ਬੋਲੀ ਟੁੱਟੀ ਤੋਂ ਪੈਸੇ ਵਾਪਸ ਦੇ। ਦੇਖੋ, ਵੱਡੀ ਪੱਧਰ ਤੇ ਇੱਥੇ ਤੁਸੀਂ ਵੇਖ ਰਹੇ ਹੋ ਖੋਜ ਖਬਰ ਤੇ ਗੁਲਜ਼ਾਰ ਸਿੰਘ ਧਾਲੀਵਾਲ ਦੀ ਗਰਾਊਂਡ ਜ਼ੀਰੋ ਰਿਪੋਰਟ। ਵੀਡੀਓ ਦੱਬ ਕੇ ਸ਼ੇਅਰ ਕਰ ਦਿਓ, ਲਾਈਕ ਵੀ ਕਰ ਲਿਓ ਤੇ ਕਮੈਂਟ ਜ਼ਰੂਰ ਕਰਿਓ। ਕਮੈਂਟਾਂ ਦੇ ਵਿੱਚ ਐਡਰੈਸ ਵੀ ਤੁਹਾਨੂੰ ਦੇਵਾਂਗੇ, ਪੜ੍ਹ ਸਕਦੇ ਹੋ, ਪਿੰਡ ਦਾ ਨਾਮ ਵੀ ਦੱਸਾਂਗੇ। ਗੋਹੋਰ ਪਿੰਡ ਹੈ, ਗੋਹੋਰ ਪਿੰਡ ਪੈਂਦਾ ਇਹ ਫਿਰੋਜ਼ਪੁਰ ਰੋਡ ਲੁਧਿਆਣੇ ਪਹੁੰਚ ਜਾਓ 28 ਜੁਲਾਈ 2024। ਤਸਵੀਰਾਂ ਦੇਖ ਲਓ ਤੁਸੀਂ, ਵੱਡੀ ਗਿਣਤੀ 'ਚ ਇੱਥੇ ਸੰਦ ਖੜੇ ਨੇ, ਕੰਬਾਈਨਾਂ, JCB ਮਸ਼ੀਨਾਂ, ਟਰੱਕ, ਅਰਜਨ ਵਰਗੇ ਟਰੈਕਟਰ। ਦੇਖੋ, ਪਹੁੰਚੋ ਲੁਧਿਆਣੇ।